ਦੇਖੋ ਰੱਬ ਦੇ ਰੰਗ, ਸੜਕ ਤੇ ਮੋਟਰਸਾਈਕਲ ਦੇ ਟਾਇਰ ਟੈਂਕੀ ਤੱਕ ਪਾਣੀ ਲੱਗੀ ਜਾਂਦਾ ਜੀ। ਬਾਹਲਾ ਮੀਂਹ ਆ, ਸੜਕ ਕ੍ਰਾਸ ਕਰਦੇ ਆ। ਆ ਦੇਖੋ, ਜੀਰੀਆਂ ਮਾੜੀਆਂ ਮਾੜੀਆਂ ਦੀਂਦੀਆਂ ਨੇ। ਇਹ ਖੀਵਾ ਖੁਰਦ ਤੋਂ ਜਦੋਂ ਹੀਰੋ ਨੂੰ ਰੋਡ ਜਾਂਦਾ, ਉਹ ਤੇ ਆ ਜੀ ਇੰਨਾ ਉਹ ਉਹ ਪਾਣੀ। ਓਏ ਹੀਰੋ ਬਾਬਾ ਬੱਗਾ ਸਿੰਘ ਦੇ ਗੁਰਦੁਆਰਾ ਸਾਹਿਬ ਕੋਲੇ ਮੋਟਰਸਾਈਕਲ ਸਾਰਾ ਲੁਕ ਜਾਂਦਾ ਜੀ। ਮਸਾਂ ਲਿਆਂਦਾ ਕੱਢ ਕੇ ਉੱਥੋਂ, ਰੋੜ ਕੇ ਮਕੂਈ ਲਿਆਂਦਾ ਉਹਦਾ। ਸਟਾਰਟ ਦੀ ਮੋਟਰਸਾਈਕਲ ਰੇਸ ਫੁੱਲ ਰੱਖ ਕੇ ਲਿਆਂਦਾ ਜੀ, ਉਹ ਆਉਂਦਾ ਨਹੀਂ ਸੀ। ਆਹ ਦੇਖੋ ਜੀ, ਪਾਣੀ ਹੀ ਪਾਣੀ ਇੱਥੇ। ਖੀਵੇ ਪਾਣੀ ਪਿੱਛੇ ਹੋਈ ਨੇ ਲੜਾਈਆਂ, ਉਧਰੋਂ ਉਹ ਖੋਲਦਾ, ਉਧਰੋਂ ਖੋਲਦਾ, ਪੁਲਿਸ ਫਿਰਦੇ ਭੱਜੀ ਉਰੇ। ਆ ਇੱਧਰੋਂ ਆ ਜਿਹੜਾ ਪਾਣੀ ਜਾਣਾ ਇਹ ਸਾਰਾ ਆਪਣੇ ਖੇਤ, ਇੱਧਰ ਹੈ ਖੇਤ ਆਪਣਾ। ਤੇ ਜਿਹੜੀ ਉਹ ਸਾਹਮਣੇ ਟਾਹਲੀ ਹੈ ਭੱਠੇ ਦੀ, ਇੱਥੇ ਇਹ ਆਪਣੇ ਵਾਹਣ 'ਚ ਹੈ, ਇੱਥੇ ਜਾਣਾ ਇਹ, ਹਜੇ ਤੱਕ ਉਹ ਬਚਦਾ। ਤੇ ਆਹ ਪਾਣੀ ਨੇ ਕਹਿੰਦੇ ਉੱਧਰ ਜਾਣਾ, ਇੱਧਰ ਚੱਲ ਪਿਆ, ਉਹ ਵੀ ਡੁੱਬ ਸਕਦੇ ਨੇ। ਬਸ ਜੇ ਪਰਮਾਤਮਾ ਮਿਹਰ ਕਰੇ, ਬਚਤੇ ਰਹਿ ਜੂ। ਹੜ੍ਹਾਂ ਵਰਗੇ ਹਾਲਾਤ ਬਣ ਗਏ ਪੂਰੇ ਮਾਨਸਾ ਜ਼ਿਲ੍ਹਾ ਖੀਵਾ ਖੁਰਦ। ਪਰ ਹੁਣ ਤਾਂ ਸਾਰੇ ਕਿਤੇ ਆ, ਸਾਰੇ ਜ਼ਿਲ੍ਹਿਆਂ 'ਚ ਆ ਫਿਰਦੇ ਸੰਗਤ ਸਾਰੀ ਰਾਏ ਮਸ਼ਵਰਾ ਕਰਦੇ, ਆਹ ਕਰ ਲਈ, ਆਹ ਕਰ ਲਈਏ। ਆਹ ਦੇਖੋ ਜੀਰੀ ਲੱਗੀ ਹੋਈ ਤੇ ਪੂਰਾ ਨਹੀਂ ਦਿੰਦਾ, ਸਾਰੀ ਜੀਰੀ ਲੱਗੀ ਹੋਈ ਆ। ਦੱਸੋ ਇਹਦਾ ਕੀ ਹੱਲ ਹੋ ਸਕਦਾ? ਆਈ ਬੜਾ ਜਾਂਦਾ ਇੱਧਰੋਂ ਪਾਣੀ ਹੀਰੋ ਖੁਰਦ ਬੀਰ ਕਲਾਂ ਦਰਾ ਨਹਿਰ ਨਾਲ ਡੱਫ ਲੱਗ ਗਈ। ਇੱਧਰ ਟੈਪੀ ਨੂੰ ਦੇਖੋ ਜਾਊ ਕਿ ਨਾ ਜਾਂਦਾ। ਆਹ ਰੇ ਟੁੱਟ ਗਈ ਟ੍ਰੇਨ ਮੱਤੀ ਤੇ ਗੁਰਥੜੀ ਦੇ ਵਿਚਾਲੇ। ਇਹ ਆਪਣੇ ਪਿੰਡਾਂ ਦਾ ਪਾਣੀ ਆ ਇਹ ਇਹ ਟ੍ਰੇਨ ਚ ਆਉਂਦਾ, ਫੁੱਲ ਭਰ ਭਰਿਆ ਹੋਇਆ ਹੈਗਾ। ਦੇਖੋ ਜੀ, ਸਾਰੇ ਪਿੰਡ ਦੀ ਸੰਗਤ ਲੱਗ ਰਹੀ ਹੈ ਸਾਰੇ ਬੋਰੀਆਂ ਭਰ ਭਰ ਲਾਏ ਨੇ, ਉੱਥੇ ਟੁੱਟਿਆ ਹੋਇਆ। ਦੇਖੋ ਜੀ, ਆਹ ਪੁਲ ਪੁਲ ਵੀ ਧੱਸ ਗਿਆ ਵਿੱਚ ਥੱਲੇ।